ਗੁਰੂ ਪਿਆਰੋ, Japji Sahib ਦੇ ਅੰਤ ਵਿੱਚ ਪੰਜ ਖੰਡਾਂ ਦਾ ਬੜਾ ਸੋਹਣਾ ਵਰਣਨ ਹੈ। ਪੰਜ ਖੰਡ ਭਾਵ ਧਰਮ, ਗਿਆਨ, ਸਰਮ, ਕਰਮ ਅਤੇ ਸੱਚ, ਅਤੇ ਖੰਡ ਤੋਂ ਭਾਵ ਹੈ ਹਿੱਸਾ, ਟੁਕੜਾ, ਤਾਂ ਜੋ ਮਨ ਅਕਾਲ ਪੁਰਖ ਨਾਲ ਇੱਕ ਹੋਣਾ ਚਾਹੁੰਦਾ ਹੈ। ਗੁਰੂ ਪਿਆਰੇ, ਚਾਹੁੰਦਾ ਸ਼ਬਦ ਵੀ ਸਹੀ ਨਹੀਂ, ਕਿਉਂਕਿ ਅਸੀਂ ਚਾਹੁਣਾ ਨਹੀਂ ਬਲਕਿ ਇੱਕ ਹੋਣਾ ਹੀ ਹੋਣਾ। ਹਰ ਕਿਸੇ ਨੂੰ ਇੱਕ ਹੋਣਾ ਹੀ ਹੈ। ਇੱਕ ਹੋਏ ਬਿਨਾਂ ਜਨਮ ਮਨੋਰਥ ਪੂਰਾ ਨਹੀਂ ਹੁੰਦਾ ਅਤੇ ਇੱਕ ਹੋਣ ਲਈ ਇਹ ਪੰਜ ਖੰਡ ਹਨ। ਇਹਨਾਂ ਵਿੱਚੋਂ ਜੋ ਸਭ ਤੋਂ ਪਹਿਲੀ ਸਟੇਜ ਹੈ ਜਾਂ ਖੰਡ ਹੈ, ਉਹ ਹੈ ਧਰਮ ਖੰਡ, ਜੋ ਕਿ Japji Sahib ਦੀ ਚੌਂਤੀਵੀਂ ਪੌੜੀ ਹੈ, ਜਿਸ ਨੂੰ ਅਸੀਂ ਰਲ ਮਿਲ ਕੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਕਿ ਧਰਮ ਖੰਡ ਦੀਆਂ ਪਹਿਲੀਆਂ ਤੁਕਾਂ ਅੰਦਰ ਗੁਰੂ ਸਾਹਿਬ ਕਿਰਪਾ ਕਰਦੇ ਹਨ ਕਿ ਰਾਤੀ ਰੁੱਤੀ ਤਿੱਤੀ ਵਾਰ। ਗੁਰੂ ਪਿਆਰੋ, ਹਰ ਰੋਜ਼ ਦਿਨ ਤੇ ਰਾਤ ਹੁੰਦੀ ਹੈ। ਜੇ ਇਹ ਕੁਝ ਦਿਨ ਲਈ ਬੰਦ ਹੋ ਜਾਏ ਤਾਂ ਸੋਚੋ ਇਸ ਧਰਤੀ ਦਾ ਕੀ ਹਾਲ ਹੋਵੇਗਾ, ਸਾਡਾ ਕੀ ਹਾਲ ਹੋਵੇਗਾ। ਜਿਵੇਂ ਕਿ ਕਰੋਨਾ, ਇਹ ਭਾਵੇਂ ਕੁਝ ਕੁ ਮਹੀਨਿਆਂ ਲਈ ਆਇਆ, ਪਰ ਇਸ ਨੇ ਸਮੁੱਚੇ ਜਗਤ ਵਿੱਚ ਮੰਦੀ ਪੈਦਾ ਕਰ ਦਿੱਤੀ, ਰੋਜ਼ਗਾਰ ਠੱਪ ਕਰਵਾ ਦਿੱਤੇ, ਕਈਆਂ ਦੇ ਘਰ ਆਬਾਦ ਹੋਏ ਤੇ ਕਈਆਂ ਦੇ ਬਰਬਾਦ। ਇਹ ਤਾਂ ਸੀ ਮਹਾਮਾਰੀ। ਪਰ ਜੇ ਦਿਨ ਰਾਤ ਰੁਕ ਜਾਵੇ, ਭਾਵ ਜੇ ਸੂਰਜ ਕੁਝ ਦਿਨ ਲਈ ਰੋਸ਼ਨੀ ਨਾ ਦੇਵੇ ਜਾਂ ਧਰਤੀ ਆਪਣਾ ਘੁੰਮਣਾ ਬੰਦ ਕਰ ਦੇਵੇ, ਤਾਂ ਸੋਚ ਕੇ ਦੇਖੋ ਇਸ ਧਰਤੀ ਉੱਤੇ ਫਿਰ ਕਿਹੋ ਜਿਹਾ ਜੀਵਨ ਹੋਵੇਗਾ। ਜੇ ਤੁਸੀਂ ਡਾਕੂਮੈਂਟਰੀਜ਼ ਦੇਖਦੇ ਹੋ ਤਾਂ ਪਤਾ ਹੋਵੇਗਾ ਕਿ ਧਰਤੀ ਜਾਂ ਸੂਰਜ ਜਦ ਆਪਣਾ ਨਿਯਮ ਛੱਡ ਦੇਵੇ ਤਾਂ ਸੰਸਾਰ ਦੀ ਹਾਲਤ ਬਹੁਤ ਤਰਸਯੋਗ ਹੋ ਜਾਏਗੀ। ਇੱਕ ਪਾਸਾ ਗਰਮ ਹੋ ਕੇ ਤਪਣ ਲੱਗ ਪਏਗਾ ਅਤੇ ਦੂਜਾ ਠੰਡਾ ਹੋ ਕੇ ਜੰਮ ਜਾਏਗਾ। ਜੀਵ ਜੰਤੂਆਂ ਤੇ ਵੀ ਬਹੁਤ ਅਸਰ ਪਏਗਾ ਅਤੇ ਅਸੀਂ ਵੀ ਖੁਦ ਨੂੰ ਸੰਭਾਲ ਨਹੀਂ ਪਾਵਾਂਗੇ। ਪਰ ਇੰਜ ਹੁੰਦਾ ਨਹੀਂ ਹੈ। ਕਿਉਂ? ਕਿਉਂਕਿ ਧਰਤੀ, ਸੂਰਜ, ਹਵਾ, ਪਾਣੀ ਇਹ ਸਾਰੇ ਨਿਯਮ ਅੰਦਰ ਬੱਝੇ ਹਨ, ਇਹ ਸਾਰੇ ਧਰਮ ਨਿਭਾ ਰਹੇ ਹਨ। ਧਰਮ ਦਾ ਅਰਥ ਹੈ ਨਿਯਮ, ਫਰਜ਼, ਅਤੇ ਧਰਮ ਦਾ ਇੱਕ ਅਰਥ ਨਿਆਂ ਵੀ ਹੈ। ਭਾਵ ਕਿ ਅਸੀਂ ਆਪਣੇ ਹਰੇਕ ਕਰਮ ਅੰਦਰ ਨਿਆਂ ਰੱਖੀਏ, ਭਾਵ ਜੋ ਵੀ ਕਰਮ ਕਰ ਰਹੇ ਹਾਂ ਉਸ ਨੂੰ ਪੂਰੀ ਤਨਦੇਹੀ ਨਾਲ ਨਿਭਾਈਏ। ਤਾਂ ਗੁਰੂ ਪਾਤਸ਼ਾਹ ਪਹਿਲੀਆਂ ਤਿੰਨ ਤੁਕਾਂ ਅੰਦਰ ਧਰਮ ਦੀ ਸ਼ੁਰੂਆਤ ਬਾਰੇ ਫਰਮਾਉਂਦੇ ਹਨ ਕਿ ਜਿਵੇਂ ਰਾਤਾਂ ਹਨ, ਰੁੱਤਾਂ ਹਨ, ਤਿੱਥਾਂ ਹਨ, ਹਫ਼ਤੇ ਦੇ ਵਾਰ ਹਨ, ਇਹ ਆਪਣੇ ਨਿਯਮ ਕਮਾ ਰਹੇ ਹਨ, ਧਰਮ ਨਿਭਾ ਰਹੇ ਹਨ, ਸਮੇਂ ਸਿਰ ਚੱਲਦੇ ਜਾਂਦੇ ਹਨ। ਅਤੇ ਨਾਲ ਹੀ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਪਵਨ, ਪਾਣੀ, ਅਗਨੀ, ਪਾਤਾਲ, ਭਾਵ ਹਵਾ, ਪਾਣੀ, ਅੱਗ ਤੇ ਪਤਾਲ, ਇਹ ਸਾਰੇ ਵੀ ਨਿਯਮ ਅੰਦਰ ਹਨ, ਧਰਮ ਨਿਭਾ ਰਹੇ ਹਨ। ਗੁਰੂ ਪਿਆਰੋ, ਹਵਾ, ਪਾਣੀ ਆਦਿ ਨਾ ਹੋਵਣ ਤਾਂ ਜ਼ਿੰਦਗੀ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ। ਪਰ ਅਕਾਲ ਪੁਰਖ ਦੀ ਕਿਰਪਾ ਦੇਖੋ, ਰਹਿਮਤ ਦੇਖੋ ਕਿ ਜੋ ਕਿਸੇ ਜੀਵ ਜਾਂ ਜੰਤੂ ਆਦਿ ਲਈ ਸਭ ਤੋਂ ਜ਼ਰੂਰੀ ਹੈ, ਉਹਨਾਂ ਪਦਾਰਥਾਂ ਦੀ, ਤੱਤਾਂ ਦੀ ਧਰਤੀ ਤੇ ਭਰਮਾਰ ਕੀਤੀ ਹੈ ਅਤੇ ਹਰੇਕ ਪਦਾਰਥ ਉੱਤੇ ਨਿਰੰਕਾਰ ਨੇ ਨਿਯਮ ਲਾ ਦਿੱਤਾ ਹੈ। ਅਤੇ ਇਹ ਨਿਯਮ ਸਿਰਫ ਤੱਤਾਂ ਤੇ ਪਦਾਰਥਾਂ ਉੱਤੇ ਹੀ ਨਹੀਂ ਬਲਕਿ ਸਾਡੇ ਤੇ ਵੀ ਲਾਗੂ ਹੈ। ਜੇ ਸਾਡੇ ਸਰੀਰ ਅੰਦਰ ਦਾ ਤਾਪਮਾਨ, ਹਵਾ, ਪਾਣੀ ਆਦਿ ਘਟ ਜਾਏ ਜਾਂ ਵੱਧ ਜਾਏ ਤਾਂ ਅਸੀਂ ਬਿਮਾਰ ਪੈ ਜਾਂਦੇ ਹਾਂ। ਮਨ ਤੇ ਵੀ ਇਹ ਨਿਯਮ ਲਾਗੂ ਹੁੰਦਾ ਹੈ। ਜਿਵੇਂ ਤਨ, ਹਵਾ, ਪਾਣੀ, ਭੋਜਨ ਆਦਿ ਤੇ ਚੱਲਦਾ ਹੈ, ਇੰਜ ਮਨ ਲਈ ਵੀ ਭੋਜਨ ਹੈ, ਮਨ ਲਈ ਵੀ ਹਵਾ ਪਾਣੀ ਹੈ, ਉਹ ਹੈ ਵਿਚਾਰ। ਜਦ ਮਨ ਨੂੰ ਮਾੜੇ ਵਿਚਾਰ ਦਿੰਦੇ ਹਾਂ, ਜਦ ਨਿਯਮ ਭੰਗ ਕਰਦੇ ਹਾਂ, ਤਾਂ ਮਨ ਨੂੰ ਅਸੀਂ ਆਪ ਬਿਮਾਰ ਕਰ ਦਿੰਦੇ ਹਾਂ। ਤਾਂ ਗੁਰੂ ਪਾਤਸ਼ਾਹ ਫਰਮਾਉਂਦੇ ਹਨ ਕਿ ਨਿਯਮ ਅੰਦਰ ਰਹਿਣਾ ਹੈ। ਜਿਵੇਂ ਰਾਤਾਂ, ਰੁੱਤਾਂ, ਥਿੱਤਾਂ, ਵਾਰ, ਹਵਾ, ਪਾਣੀ, ਅੱਗ ਤੇ ਪਤਾਲ ਸਾਰੇ ਹੀ ਉਸ ਦੇ ਨਿਯਮ ਅੰਦਰ ਚੱਲਦੇ ਹਨ, ਧਰਮ ਅੰਦਰ ਚੱਲਦੇ ਹਨ। ਇੰਜ ਅਸੀਂ ਵੀ ਚੱਲਣਾ ਹੈ। ਅਤੇ ਨਾਲ ਹੀ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਤਾਂ ਜੋ ਉੱਪਰ ਦੱਸੇ ਹਨ ਇਹ ਸਾਰੇ ਪਦਾਰਥ, ਸਾਰੇ ਤੱਤ ਇਕੱਠੇ ਕਰਕੇ ਧਰਤੀ ਤੇ ਅਕਾਲ ਪੁਰਖ ਨੇ ਥਾਪ ਦਿੱਤੇ, ਧਰਤੀ ਨੂੰ ਧਰਮ ਕਮਾਉਣ ਦਾ ਅਸਥਾਨ ਬਣਾ ਕੇ ਟਿਕਾ ਦਿੱਤਾ। ਧਰਮਸਾਲ ਦਾ ਭਾਵ ਹੈ ਧਰਮ ਕਮਾਉਣ ਦੀ ਥਾਂ, ਧਰਮ ਤੇ ਅਧਰਮ ਦੀ ਵਿਚਾਰ ਕਰਨ ਵਾਲੀ ਥਾਂ। ਗੁਰੂ ਪਿਆਰੋ, ਧਰਮ ਕਿਵੇਂ ਨਿਭਾਉਣਾ ਹੈ, ਕਿਵੇਂ ਰੱਬੀ ਨਿਯਮ ਨੂੰ ਸਮਝਣਾ ਹੈ, ਇਹ ਕਿਤੇ ਹੋਰ ਜਾਣ ਦੀ ਲੋੜ ਨਹੀਂ। ਇਸ ਕੁਦਰਤ ਨੂੰ ਦੇਖ ਲਓ, ਧਰਤੀ ਨੂੰ ਦੇਖ ਲਓ, ਹਵਾ, ਪਾਣੀ, ਇਹ ਸਾਰੇ ਦੇ ਸਾਰੇ ਤੱਤ ਹਰ ਕੋਈ ਉਸ ਦੇ ਧਰਮ ਅੰਦਰ ਵਿਚਰ ਰਹੇ ਹਨ। ਇਹ ਸਾਰੇ ਕਦੇ ਵੀ ਧਰਮ ਤੋਂ ਬਾਹਰ ਨਹੀਂ ਜਾਂਦੇ, ਸਦਾ ਉਸ ਦੇ ਨਿਯਮ ਅੰਦਰ ਬੱਝੇ ਰਹਿੰਦੇ ਹਨ। ਗੁਰੂ ਪਿਆਰੋ, ਇੱਕ ਗੱਲ ਹੋਰ ਇੱਥੇ ਸਾਂਝੀ ਕਰਦਾ ਚੱਲਾਂ ਕਿ ਜਦੋਂ ਪੰਜਾਂ ਖੰਡਾਂ ਦੀ ਵਿਚਾਰ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਭਾਵ ਸੱਚ ਦਾ ਹਿੱਸਾ ਹੋਣ ਲਈ ਜੋ ਸ਼ੁਰੂਆਤੀ ਖੰਡ ਹੈ ਉਹ ਹੈ ਧਰਮ ਖੰਡ। ਧਰਮ ਪਹਿਲਾ ਡੰਡਾ ਹੈ, ਆਖਰੀ ਨਹੀਂ। ਧਰਮੀ ਹੋ ਜਾਣਾ ਭਾਵ ਇਹ ਇੱਕ ਸ਼ੁਰੂਆਤ ਹੈ, ਇੱਕ ਨਾਲ ਇੱਕ ਹੋਣ ਦੀ, ਇਹ ਕੋਈ ਆਖਰੀ ਕਦਮ ਨਹੀਂ ਹੈ। ਜਿਵੇਂ ਕਿ ਕੋਈ ਧਰਮ ਅੰਦਰ ਆਉਂਦਾ ਹੈ ਤਾਂ ਕਹਿੰਦਾ ਕਿ ਬਸ ਹੁਣ ਕਹਾਣੀ ਖਤਮ, ਹੁਣ ਮੈਂ ਧਰਮੀ ਹੋ ਗਿਆ। ਨਹੀਂ, ਜੋ ਧਰਮ ਅੰਦਰ ਆਉਂਦਾ ਹੈ ਉਸ ਦੀ ਤਾਂ ਇੱਥੋਂ ਨਵੇਂ ਜੀਵਨ ਦੀ ਇੱਕ ਨਵੀਂ ਸ਼ੁਰੂਆਤ ਸ਼ੁਰੂ ਹੁੰਦੀ ਹੈ। ਸੋ ਧਰਮ ਨੂੰ ਗੁਰੂ ਸਾਹਿਬ ਨੇ ਸ਼ੁਰੂਆਤੀ ਖੰਡ ਦੱਸਿਆ ਹੈ। ਸੋ ਇਹ ਧਰਤੀ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਧਰਮਸਾਲ ਹੈ, ਧਰਮ ਕਮਾਉਣ ਵਾਲੀ ਥਾਂ। ਅਤੇ ਅਸੀਂ ਇਸ ਕੁਦਰਤ ਨੂੰ ਦੇਖ ਕੇ, ਸਾਰੇ ਤੱਤਾਂ ਨੂੰ ਵੇਖ ਕੇ ਸਿੱਖਣਾ ਹੈ ਕਿ ਧਰਮ ਅੰਦਰ ਕਿਵੇਂ ਰਹਿਣਾ ਹੈ। ਗੁਰੂ ਪਿਆਰਿਓ, ਇੰਨੀਆਂ ਸਾਰੀਆਂ ਤਾਕਤਾਂ ਵਾਲੇ ਜੀਵ, ਇਹ ਤੱਤ, ਇਹ ਪਦਾਰਥ, ਇਹ ਚੰਨ, ਤਾਰੇ, ਸੂਰਜ ਅਤੇ ਧਰਤੀ ਉੱਤੇ ਵੀ ਜਿੰਨੇ ਸਾਰੇ ਜੀਵ ਹਨ ਜਾਂ ਸਾਰੇ ਤੱਤ ਹਨ, ਇਹ ਸਾਰੇ ਦੇ ਸਾਰੇ ਉਹਦੇ ਨਿਯਮ ਅੰਦਰ ਰਹਿੰਦੇ ਹਨ। ਇਹਨਾਂ ਦਾ ਧਰਮ ਅੰਦਰ ਰਹਿਣਾ ਹੀ ਧਰਤੀ ਤੇ ਜੀਵਨ ਕਾਇਮ ਰੱਖਦਾ ਹੈ। ਧਰਮ ਦੇ ਕਾਰਨ ਹੀ ਧਰਤੀ ਤੇ ਹਰਿਆਵਲ ਬਚੀ ਹੈ। ਅਤੇ ਜੇ ਅਸੀਂ ਵੀ ਆਤਮਿਕ ਤਲ ਤੇ ਜਿਉਂਦੇ ਰਹਿਣਾ ਜਾਂ ਸਰੀਰਕ ਤੌਰ ਤੇ ਇਸ ਧਰਤੀ ਨੂੰ ਜਿਉਂਦੇ ਰੱਖਣਾ ਤਾਂ ਧਰਮ ਅੰਦਰ ਰਹਿਣਾ ਹੋਵੇਗਾ। ਹਰ ਵਰਗ, ਹਰ ਦੇਸ਼, ਹਰ ਕਾਨੂੰਨ ਇਹ ਚਾਹੁੰਦਾ ਕਿ ਉਸ ਦੇ ਨਿਯਮ ਦਾ ਪਾਲਣ ਕੀਤਾ ਜਾਏ ਤਾਂ ਜੋ ਇੱਕ ਸੋਹਣਾ ਤੇ ਸੁਖਦ ਮਾਹੌਲ ਇਸ ਸੰਸਾਰ ਅੰਦਰ ਬਣਾਇਆ ਜਾ ਸਕੇ, ਤਾਂ ਜੋ ਇੱਥੇ ਹਰ ਕਿਸੇ ਨੂੰ ਬਰਾਬਰਤਾ ਦਾ ਹੱਕ ਮਿਲ ਸਕੇ, ਤਾਂ ਜੋ ਇੱਥੇ ਬੁਰਾਈ ਘਟੇ। ਸੋ ਬਰਾਬਰਤਾ ਕਿਵੇਂ ਹੋਏ, ਇਸ ਬਾਰੇ ਵੀ ਅੱਗੇ ਧਰਮਖੰਡ ਵਿੱਚ ਫਰਮਾਨ ਹੈ ਕਿ ਤਿਸ ਵਿੱਚ ਜੀ ਜੁਗਤ ਕੇ ਰੰਗ। ਸੋ ਜਦ ਬਰਾਬਰਤਾ ਦੀ ਗੱਲ ਹੁੰਦੀ ਹੈ ਤਾਂ ਗੁਰੂ ਸਾਹਿਬ ਇੱਥੇ ਇੱਕ ਬੜੀ ਹੀ ਪਿਆਰੀ ਉਦਾਹਰਨ ਦਿੰਦੇ ਹਨ ਕਿ ਵੱਖੋ ਵੱਖ ਧਰਮ ਹਨ ਅਤੇ ਹਰੇਕ ਧਰਮ ਵਾਲਾ ਸਿਰਫ ਆਪਣੇ ਹੀ ਧਰਮ ਦੇ ਲੋਕਾਂ ਨਾਲ ਨਹੀਂ ਕਰਦਾ ਹੈ ਅਤੇ ਬਾਕੀਆਂ ਨੂੰ ਇੰਨੀ ਤਰਜੀਹ ਨਹੀਂ ਦਿੰਦਾ, ਪਰ ਧਰਤੀ ਜੋ ਕਿ ਧਰਮਸਾਲ ਹੈ, ਮਾਲਕ ਦੇ ਨਿਯਮ ਅੰਦਰ ਹੈ। ਇੱਥੋਂ ਸਿੱਖੋ ਕਿ ਧਰਮ ਕੀ ਹੈ, ਬਰਾਬਰਤਾ ਕੀ ਹੈ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਇਸ ਧਰਤੀ ਉੱਤੇ ਕਈ ਤਰ੍ਹਾਂ ਦੇ ਜੀਵ ਹਨ, ਇੱਕ ਨਹੀਂ ਅਨੇਕਾਂ ਲੱਖਾਂ ਹੀ ਤਰ੍ਹਾਂ ਦੇ ਜੀਵ ਹਨ, ਪਰ ਹਨ ਇੱਕ ਹੀ ਧਰਤੀ ਤੇ। ਅਤੇ ਭਾਵੇਂ ਕਿ ਹਰੇਕ ਜੀਵ ਦੀ ਜੁਗਤ ਭਾਵ ਰਹਿਣ ਸਹਿਣ, ਖਾਣ ਪੀਣ, ਸੁਭਾਅ ਆਦਿ ਇਹ ਜੁਗਤ ਭਾਵੇਂ ਸਭ ਦੀ ਵੱਖੋ ਵੱਖ ਹੈ, ਪਰ ਹਨ ਇਹ ਸਾਰੇ ਨਿਯਮ ਅੰਦਰ। ਅਨੇਕਤਾ ਅੰਦਰ ਵੀ ਏਕਤਾ ਕਾਇਮ ਕਰਦਾ ਹੈ ਧਰਮ। ਜਿਵੇਂ ਸਕੂਲ ਦੀ ਉਦਾਹਰਨ ਲਓ ਜਾਂ ਕਿਸੇ ਹੋਰ ਅਦਾਰੇ ਦੀ, ਜਦ ਇੱਕ ਸੰਸਥਾ ਜਿਵੇਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਕਈ ਸਾਰੇ ਸਕੂਲ ਹਨ, ਪਰ ਹਰ ਸਕੂਲ ਅੰਦਰ ਇੱਕ ਹੀ ਤਰ੍ਹਾਂ ਦੀ ਕਿਤਾਬ ਜਾਂਦੀ ਹੈ। ਇਲਾਕੇ ਵੱਖੋ ਵੱਖ ਹਨ, ਪੜ੍ਹਾਉਣ ਵਾਲੇ ਵੱਖੋ ਵੱਖ, ਪੜ੍ਹਨ ਵਾਲੇ ਵੱਖੋ ਵੱਖ, ਪਰ ਕਿਤਾਬ ਇੱਕ ਹੈ, ਨਿਯਮ ਇੱਕ ਹੈ, ਸਿੱਖਿਆ ਇੱਕ ਹੈ, ਧਰਮ ਇੱਕ ਹੈ। ਤੇ ਜੀਅ ਭਾਵੇਂ ਬਹੁਤ ਹਨ, ਜੁਗਤਾਂ ਵੀ ਭਾਵੇਂ ਵੱਖੋ ਵੱਖ ਹਨ, ਪਰ ਧਰਮ ਇੱਕ ਹੈ। ਭਾਵ ਜਿਸ ਨਿਯਮ ਅੰਦਰ ਕਿਸੇ ਨੂੰ ਰਹਿਣਾ ਦੱਸਿਆ ਹੈ, ਉਸੇ ਅੰਦਰ ਰਹਿਣਾ ਹੈ। ਜਿਵੇਂ ਅੱਗ ਦਾ ਕੰਮ ਹੈ ਗਰਮੀ ਦੇਣਾ, ਧਰਤੀ ਨੂੰ, ਸਰੀਰ ਨੂੰ, ਹਰੇਕ ਤੱਤ ਨੂੰ ਗਰਮ ਰੱਖਣਾ। ਸੋ ਅੱਗ ਆਪਣਾ ਧਰਮ ਨਿਭਾ ਰਿਹਾ ਹੈ। ਜੇ ਅੱਗ ਧਰਮ ਭੁੱਲ ਜਾਏ ਜਾਂ ਹਵਾ ਨਿਯਮ ਤੋੜ ਦੇਵੇ ਤਾਂ ਇੱਥੇ ਕੁਝ ਵੀ ਪੈਦਾ ਨਹੀਂ ਹੋ ਸਕਦਾ ਅਤੇ ਨਾ ਹੀ ਜੀਵਨ ਦੀ ਆਸ ਕੀਤੀ ਜਾ ਸਕਦੀ ਹੈ। ਤਾਂ ਗੁਰੂ ਪਿਆਰੋ, ਅੱਗ ਨੂੰ ਆਪਣਾ ਨਿਯਮ ਪਤਾ ਹੈ, ਸੂਰਜ ਨੂੰ ਪਤਾ ਹੈ, ਨਿੱਕੇ ਨਿੱਕੇ ਕੀੜਿਆਂ ਨੂੰ ਪਤਾ ਹੈ, ਪਸ਼ੂ ਪੰਛੀਆਂ ਨੂੰ ਪਤਾ ਹੈ, ਉਹ ਆਪਣਾ ਧਰਮ ਨਿਭਾ ਰਹੇ ਹਨ। ਤਾਂ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਇਸ ਧਰਤੀ ਉੱਤੇ ਕਈ ਜੁਗਤੀਆਂ ਅਤੇ ਰੰਗਾਂ ਦੇ ਜੀਵ ਵਸਦੇ ਹਨ ਅਤੇ ਨਾਲ ਹੀ ਫਰਮਾਉਂਦੇ ਹਨ ਕਿ ਤਿਨ ਕੇ ਨਾਮ ਅਨੇਕ ਅਨੰਤ। ਹੁਣ ਇਸ ਧਰਤੀ ਤੇ ਧਰਮਸਾਲੀ ਜਿੱਥੇ ਜੀਵ ਅਨੇਕਾਂ ਹਨ, ਉਹਨਾਂ ਦੀ ਜੁਗਤ ਅਨੇਕਾਂ ਹਨ, ਉੱਥੇ ਉਹਨਾਂ ਦੇ ਨਾਮ ਵੀ ਅਨੇਕ ਅਤੇ ਅਨੰਤ ਹਨ, ਭਾਵ ਬੇਅੰਤ ਹਨ। ਸੋ ਰੰਗ ਅਨੇਕ ਹਨ, ਰੂਪ ਅਨੇਕ ਹਨ, ਜੁਗਤ ਅਨੇਕ ਹਨ, ਨਾਮ ਅਨੇਕ ਹਨ, ਪਰ ਭਾਵੇਂ ਕਿੰਨੇ ਵੀ ਜੀਵ ਕਿਉਂ ਨਾ ਹੋਵਣ, ਪਰ ਫਿਰ ਵੀ ਹਰ ਕੋਈ ਧਰਮ ਅੰਦਰ ਹੈ। ਕੈਸਾ ਸੋਹਣਾ ਅਕਾਲ ਪੁਰਖ ਨੇ ਇਹ ਸਾਰਾ ਸਮਾਜ ਸਿਰਜਿਆ ਹੈ, ਇਹ ਸੰਸਾਰ ਸਿਰਜਿਆ ਕਿ ਹਰ ਕੋਈ ਨਿਯਮ ਅੰਦਰ ਹੈ। ਇਸੇ ਲਈ ਤਾਂ ਕੁਦਰਤ ਦੀ ਹਰ ਚੀਜ਼ ਖੂਬਸੂਰਤ ਲੱਗਦੀ ਹੈ। ਹਰ ਕਿਸੇ ਨੂੰ ਆਪਣੇ ਆਪਣੇ ਧਰਮ ਬਾਰੇ ਪਤਾ ਹੈ ਕੀ ਖਾਣਾ ਹੈ, ਕੀ ਨਹੀਂ ਖਾਣਾ। ਰੁੱਖ ਖੜੇ ਖੜੇ ਹੀ ਸਾਰੇ ਪਦਾਰਥ ਪਾ ਲੈਂਦੇ ਹਨ, ਪੰਛੀ ਚੋਗਾ ਚੁੱਕ ਕੇ ਜਿਉਂਦੇ ਹਨ, ਧਰਤੀ ਸਾਫ਼ ਰੱਖਦੇ ਹਨ, ਕੀੜੇ ਭੌਰੇ ਆਦਿ ਫਲ ਫੁੱਲ ਪੈਦਾ ਕਰਨ 'ਚ ਸਹਾਇਤਾ ਕਰਦੇ ਹਨ, ਉਹਨਾਂ ਦਾ ਰਸ ਚੂਸਦੇ ਹਨ, ਧਰਮ ਨਿਭਾਉਂਦੇ ਹਨ। ਭਾਵ ਜੀਵ ਆਦਿ ਨੂੰ ਜਿਸ ਨਿਯਮ ਅੰਦਰ ਰੱਖਿਆ ਉਹ ਕਦੇ ਉਸ ਨੂੰ ਨਹੀਂ ਭੁੱਲਦੇ। ਇਸ ਲਈ ਜਿਵੇਂ ਉਹ ਹਜ਼ਾਰਾਂ ਸਾਲ ਪਹਿਲਾਂ ਸਨ, ਅੱਜ ਵੀ ਹਨ। ਤਾਂ ਗੁਰੂ ਸਾਹਿਬ ਇਸ ਤੋਂ ਕਰਾਈ ਫਰਮਾਉਂਦੇ ਹਨ ਕਿ ਜੀਵ ਅਨੇਕਾਂ ਹਨ, ਜੁਗਤਾਂ ਅਨੇਕ ਹਨ, ਨਾਮ ਅਨੇਕ ਹਨ, ਪਰ ਇਹ ਸਭ ਧਰਮ ਅੰਦਰ ਹਨ। ਜੇ ਇਹ ਧਰਮ ਨੂੰ ਛੱਡ ਦੇਣ ਤਾਂ ਫਿਰ ਕੀ ਹੁੰਦਾ ਹੈ, ਉਸ ਬਾਰੇ ਅੱਗੇ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਕਰਮੀ ਕਰਮੀ ਹੋਏ ਵਿਚਾਰ।
ਸੋ ਜੇ ਧਰਮ ਅੰਦਰ ਚੱਲੀਏ ਤਾਂ ਹਰ ਜੀਵ ਹਰ ਹਾਲਾਤ ਅੰਦਰੋਂ ਬੜਾ ਹੱਸ ਕੇ ਬਾਹਰ ਆ ਜਾਂਦਾ ਹੈ। ਪਰ ਜਿਸ ਨੂੰ ਧਰਮ ਦੀ ਸਮਝ ਨਹੀਂ ਆਉਂਦੀ, ਜੋ ਦੇਖ ਕੇ ਵੀ ਨਹੀਂ ਸਿੱਖਦਾ, ਜੋ ਨਿਯਮ ਦੇ ਉਲਟ ਚੱਲ ਪੈਂਦਾ ਹੈ, ਜੋ ਨਹੀਂ ਖਾਣਾ ਉਹ ਖਾ ਲੈਂਦਾ ਹੈ, ਜੋ ਨਹੀਂ ਕਹਿਣਾ ਉਹ ਕਹਿ ਦਿੰਦਾ ਹੈ, ਜਿਸ ਤੋਂ ਦੂਰ ਰਹਿਣਾ ਉਸ ਨੂੰ ਗਲ ਲਾ ਲੈਂਦਾ ਹੈ, ਤਾਂ ਜਦੋਂ ਜਦੋਂ ਅਸੀਂ ਧਰਤੀ ਦੇ ਧਰਮ, ਸਰੀਰ ਦੇ ਧਰਮ ਜਾਂ ਮਨ ਆਦਿ ਦੇ ਧਰਮ ਤੋਂ ਉਲਟ ਜਾ ਕੇ ਕੁਝ ਕਰਦੇ ਹਾਂ ਤਾਂ ਉਸ ਦਾ ਫਲ ਸਾਨੂੰ ਆਪ ਹੀ ਖਾਣਾ ਪੈਂਦਾ ਹੈ, ਕਿਉਂਕਿ ਇਹ ਧਰਤੀ ਹੈ ਹੀ ਇਹੋ ਜਿਹੀ ਕਿ ਜਿਹੋ ਜਿਹਾ ਕਰਮ ਜੀਵ ਕਰਦਾ ਹੈ ਉਸ ਦੇ ਨਤੀਜੇ, ਉਸ ਦੇ ਫਲ ਆਪਣੇ ਆਪ ਨਾਲ ਦੇ ਨਾਲ ਮਿਲਦੇ ਚਲੇ ਜਾਂਦੇ ਹਨ। ਸੋ ਕਰਮੀ ਕਰਮੀ ਭਾਵ ਆਪੋ ਆਪਣੇ ਕਰਮਾਂ ਅਨੁਸਾਰ ਵਿਚਾਰ ਹੁੰਦੀ ਹੈ, ਨਿਬੇੜਾ ਹੁੰਦਾ ਹੈ ਅਤੇ ਨਿਬੇੜਾ ਇੰਜ ਨਹੀਂ ਕਿ ਅੱਜ ਜਾਂ ਕੱਲ੍ਹ ਹੋਏਗਾ, ਨਾਲੋਂ ਨਾਲ ਹੁੰਦਾ ਹੈ। ਇਹ ਕੋਈ ਸਾਡੀ ਅਦਾਲਤਾਂ ਵਾਂਗ ਨਹੀਂ ਕਿ ਕੇਸ ਅੱਜ ਪਾਈਏ ਤੇ ਨਤੀਜਾ ਕਈ ਮਹੀਨਿਆਂ ਜਾਂ ਸਾਲਾਂ ਬਾਅਦ ਆਵੇ, ਨਹੀਂ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਸੱਚਾ ਆਪ ਸੱਚਾ ਦਰਬਾਰ, ਭਾਵ ਅਕਾਲ ਪੁਰਖ ਆਪ ਸੱਚਾ ਹੈ, ਉਸ ਦਾ ਧਰਮ ਸੱਚਾ ਹੈ, ਉਸ ਦਾ ਨਿਯਮ, ਹੁਕਮ, ਨਿਆਂ ਸੱਚਾ ਹੈ ਅਤੇ ਸੱਚਾ ਹੀ ਉਸ ਦਾ ਦਰਬਾਰ ਜੋ ਹਰ ਪਾਸੇ ਹੈ, ਹਰ ਮਨ 'ਚ ਹੈ, ਹਰ ਕਿਸੇ ਵਿੱਚ ਹੈ, ਜੋ ਨਾਲੋਂ ਨਾਲ ਨਿਬੇੜੇ ਕਰਦਾ ਹੈ। ਗੁਰੂ ਪਿਆਰੋ, ਜਿੱਥੇ ਧਰਮ ਨੂੰ ਨਿਯਮ, ਫਰਜ਼ ਆਦਿ ਕਹਿੰਦੇ ਹਨ, ਉੱਥੇ ਧਰਮ ਨੂੰ ਨਿਆਂ ਵੀ ਕਿਹਾ ਜਾਂਦਾ ਹੈ। ਸੋ ਜੋ ਜਿਹੋ ਜਿਹਾ ਕਰਮ ਕਰਦਾ ਹੈ ਉਸ ਦਾ ਨਿਆਂ ਵੀ ਉਹੋ ਜਿਹਾ ਹੀ ਹੁੰਦਾ ਹੈ। ਜੇ ਅਸੀਂ ਮਨ ਨੂੰ ਜੋ ਚਾਹੀਦਾ ਹੈ ਉਹ ਦਈਏ ਤਾਂ ਮਨ ਸਾਨੂੰ ਸਾਰੀਆਂ ਖੁਸ਼ੀਆਂ ਦਿੰਦਾ ਹੈ। ਜੇ ਮਨ ਨੂੰ ਇਸ ਦੇ ਉਲਟ ਦਈਏ, ਗਲਤ ਵਿਚਾਰ ਦਈਏ, ਤਾਂ ਇਹ ਸਾਨੂੰ ਉਹੋ ਜਿਹੇ ਹੀ ਨਤੀਜੇ, ਫਲ, ਵਿਕਾਰ, ਦੁੱਖ, ਰੋਗ ਦਿੰਦਾ ਹੈ। ਇਸ ਲਈ ਗੁਰੂ ਪਿਆਰੋ, ਆਓ ਸੱਚੇ ਬਣੀਏ, ਸੱਚ ਨਾਲ ਜੁੜੀਏ, ਗੁਰੂ ਸਾਹਿਬ ਦੀ ਬਾਣੀ ਨਾਲ ਜੁੜੀਏ, ਚੰਗੇ ਗੁਣਾਂ ਦੇ ਧਾਰਨੀ ਬਣੀਏ, ਗੁਰੂ ਸਾਹਿਬ ਦੀ ਬਾਣੀ ਨੂੰ ਮਨ ਅੰਦਰ ਵਸਾਈਏ। ਗੁਰੂ ਸਾਹਿਬ ਦੀ ਬਾਣੀ ਵਾਰ-ਵਾਰ ਮਨ ਨੂੰ ਸੰਬੋਧਨ ਕਰਦੀ ਹੈ ਕਿ ਐ ਮਨ ਨਾਮ ਜਪ, ਐ ਮਨਾ ਬਾਣੀ ਪੜ੍ਹ, ਐ ਮੇਰੇ ਮਨਾ ਵਿਕਾਰ ਛੱਡ, ਐ ਮੇਰੇ ਮਨਾ ਜੋਤ ਨੂੰ ਪਛਾਣ। ਸੋ ਗੁਰੂ ਪਾਤਸ਼ਾਹ ਧਰਮਖੰਡ ਰਾਹੀਂ ਫਰਮਾਉਂਦੇ ਹਨ ਕਿ ਉਸ ਸੱਚੇ ਅਕਾਲ ਪੁਰਖ ਨੇ ਜੋ ਵੀ ਬਣਾਇਆ ਸੱਚ ਬਣਾਇਆ, ਉਸ ਦਾ ਦਰਬਾਰ ਵੀ ਸੱਚਾ ਹੈ ਜਿੱਥੇ ਕਰਮਾਂ ਦਾ ਨਿਬੇੜਾ ਹੁੰਦਾ ਹੈ। ਜਿਵੇਂ ਸਾਰੇ ਕੁਦਰਤ, ਸਾਰੇ ਜੀਵ, ਸਾਰੇ ਤੱਤ, ਸਾਰੇ ਪਦਾਰਥ ਆਦਿ ਧਰਮ ਅੰਦਰ ਹਨ, ਇੰਜ ਅਸੀਂ ਵੀ ਹਾਂ ਅਤੇ ਜੋ ਵੀ ਧਰਮ ਅੰਦਰ ਰਹਿੰਦਾ ਹੈ ਉਹ ਜੀਵ ਜਾਤੀ ਬਚੀ ਰਹਿੰਦੀ ਹੈ, ਧਰਤੀ ਤੇ ਰਹਿੰਦੀ ਹੈ ਅਤੇ ਜੋ ਅਧਰਮੀ ਹੋ ਜਾਵਣ ਉਹ ਆਪਣਾ ਵਿਨਾਸ਼ ਦਾ ਕਾਰਨ ਆਪ ਹੀ ਬਣਦੇ ਹਨ। ਤਾਂ ਇਸ ਤੋਂ ਬਾਅਦ ਗੁਰੂ ਸਾਹਿਬ ਅਗਲੇ ਤੁਕ ਅੰਦਰ ਫਰਮਾਉਂਦੇ ਹਨ ਕਿ ਤਿੱਥੈ ਸੋਹਣ ਪੰਚ ਪ੍ਰਵਾਨ। ਪੰਚ ਬਾਰੇ ਅਸੀਂ ਪਹਿਲਾਂ ਵਿਚਾਰ ਚੁੱਕੇ ਹਾਂ ਕਿ ਪੰਚ ਮਨ ਉਹ ਹੈ ਜੋ ਪੰਜਾਂ ਵਿਕਾਰਾਂ ਨੂੰ ਆਪਣੇ ਤੇ ਹਾਵੀ ਨਹੀਂ ਹੋਣ ਦਿੰਦਾ, ਭਾਵ ਸੰਤ ਜਨ, ਭਗਤ ਜਨ, ਰੱਬ ਦੇ ਪਿਆਰੇ ਜੋ ਕਮਲ ਵਾਂਗ ਸੰਸਾਰ ਅੰਦਰ ਵੀ ਹਨ ਤੇ ਸੰਸਾਰ ਤੋਂ ਉਤਾਂਹ ਵੀ, ਅਤੇ ਸੋਹਣ ਦਾ ਭਾਵ ਹੈ ਸੋਭਦੇ ਹਨ।
ਸੋ ਜੋ ਸੱਚਾ ਦਰਬਾਰ ਹੈ, ਇਹ ਮਨ, ਇਹ ਜਗਤ ਜੋ ਸੱਚੇ ਦਾ ਜਗਤ ਹੈ, ਇਹ ਧਰਤੀ ਜੋ ਧਰਮਸਾਲ ਹੈ, ਇੱਥੇ ਉਹੀ ਸੋਭਦੇ ਹਨ, ਉਹੀ ਸੋਹਣੇ ਲੱਗਦੇ ਹਨ, ਉਹੀ ਕੁਦਰਤ ਵਾਂਗ ਹਰ ਪਲ ਤਾਜ਼ਾ ਲੱਗਦੇ ਹਨ ਜੋ ਧਰਮ ਨਿਭਾਉਂਦੇ ਹਨ, ਜੋ ਉਹੀ ਕਰਮ ਕਰਦੇ ਹਨ ਜੋ ਧਰਮ ਅਧੀਨ ਹੈ, ਉਹੀ ਪੰਚ ਮਨ ਹੀ ਸੱਚੇ ਦੇ ਦਰਬਾਰ ਅੰਦਰ ਸੋਭਾ ਪਾਉਂਦੇ ਹਨ ਅਤੇ ਉਹਨਾਂ ਦੀ ਹੀ ਵਡਿਆਈ ਫਿਰ ਸਾਰੇ ਜਗਤ ਅੰਦਰ ਹੁੰਦੀ ਹੈ। ਜਿਵੇਂ ਕਿ ਅਗਲੀ ਪੰਕਤੀ ਅੰਦਰ ਗੁਰੂ ਸਾਹਿਬ ਕਿਰਪਾ ਕਰਦੇ ਹਨ ਕਿ ਨਦਰੀ ਕਰਮ ਪਾਵੈ ਨੀਸਾਨ। ਪੰਚ ਮਨਾਂ ਦੀ ਵਡਿਆਈ ਹੀ ਜਗ ਅੰਦਰ ਹੁੰਦੀ ਹੈ। ਗੁਰੂ ਪਿਆਰਿਓ, ਜੋ ਮਨ ਪੰਚ ਬਣੇ ਹਨ, ਭਾਵ ਜੋ ਮਨ ਕਮਲ ਵਾਂਗ ਖਿੜੇ ਹਨ, ਉਹਨਾਂ ਨੂੰ ਦੇਖ ਕੇ ਹੋਰ ਵੀ ਨਕਲੀ ਕਮਲ ਖਿੜ ਪੈਂਦੇ ਹਨ। ਫਿਰ ਕਿਵੇਂ ਪਛਾਣ ਕੀਤੀ ਜਾਏ ਕਿ ਕੌਣ ਅਸਲੀ ਹੈ ਅਤੇ ਕੌਣ ਨਕਲੀ? ਤਾਂ ਗੁਰੂ ਪਿਆਰਿਓ, ਇਸ ਦੀ ਪਛਾਣ ਤਾਂ ਨਿਸ਼ਾਨ ਹੀ ਹੁੰਦੀ ਹੈ। ਜਿਵੇਂ ਕਿ ਇਸ ਤੁਕ ਅੰਦਰ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਨਦਰੀ ਭਾਵ ਅਕਾਲ ਪੁਰਖ ਦੇ ਕਰਮ ਨਾਲ ਪੰਜ ਜਨਾਂ ਦੇ ਮੱਥੇ ਤੇ ਵਡਿਆਈ ਦਾ ਨਿਸ਼ਾਨ ਪੈ ਜਾਂਦਾ ਹੈ ਜਾਂ ਚਮਕ ਜਾਂਦਾ ਹੈ। ਜਿਵੇਂ ਗੁੱਸਾ ਕਰੀਏ ਤਾਂ ਮੱਥੇ ਤੋਂ ਪਤਾ ਲੱਗ ਜਾਂਦਾ ਹੈ, ਲੋਭ ਕਰੀਏ ਜਾਂ ਵਾਸ਼ਨਾ, ਸਭ ਮੱਥੇ ਤੋਂ ਪਤਾ ਲੱਗ ਜਾਂਦਾ ਹੈ। ਮੱਥੇ ਦੀਆਂ ਤਿਉੜੀਆਂ ਸਭ ਦੱਸ ਦਿੰਦੀਆਂ ਹਨ, ਮੱਥੇ ਦਾ ਪਸੀਨਾ ਸਭ ਦੱਸ ਦਿੰਦਾ ਹੈ ਕਿ ਇਸ ਅੰਦਰ ਕੀ ਹੈ, ਇਸ ਅੰਦਰ ਵਿਕਾਰ ਹਨ ਜਾਂ ਪਿਆਰ ਹੈ। ਸੋ ਇੰਜ ਹੀ ਪੰਜ ਮਨਾਂ ਦੇ ਮੱਥੇ ਤੋਂ ਵੀ ਪਤਾ ਲੱਗ ਜਾਂਦਾ ਹੈ ਕਿ ਇਸ ਤੇ ਰੱਬ ਦੀ ਬਖਸ਼ਿਸ਼ ਹੈ। ਉਸ ਦਾ ਮੱਥਾ ਮੁਸ਼ਕਲ ਸਮੇਂ ਵਿੱਚ ਵੀ ਪਸੀਨੇ ਨਾਲ ਨਹੀਂ ਭਿੱਜਦਾ, ਨਾ ਹੀ ਵਾਸ਼ਨਾ ਜਾਂ ਵਿਕਾਰਾਂ ਕਰਕੇ ਤਿਉੜੀਆਂ ਪਾਉਂਦਾ ਹੈ, ਤਾਂ ਉਸ ਦਾ ਮੱਥਾ ਚਮਕਦਾ, ਸਦਾ ਖਿੜਿਆ ਰਹਿੰਦਾ। ਗੁਰੂ ਪਿਆਰੋ, ਇਹ ਨਿਸ਼ਾਨ ਹੈ, ਪਰ ਇਹੋ ਜਿਹੇ ਨਿਸ਼ਾਨ ਤਾਂ ਨਕਲੀ ਸੰਤਾਂ ਤੇ ਵੀ ਹੁੰਦਾ ਹੈ, ਪਰ ਇਹ ਉਹਨਾਂ ਦੇ ਉਦੋਂ ਤੱਕ ਹੀ ਹੁੰਦਾ ਹੈ ਜਦੋਂ ਤੱਕ ਇਹਨਾਂ ਨੂੰ ਕੋਈ ਛੇੜੇ ਨਾ। ਜਿਉਂ ਹੀ ਇਹਨਾਂ ਨੂੰ ਕੋਈ ਸਵਾਲ ਪੁੱਛ ਲਿਆ ਜਾਵੇ, ਕਿ ਔਖਾ ਰਾਹ ਪੁੱਛ ਲਿਆ ਜਾਏ, ਤਾਂ ਝੱਟ ਮੱਥੇ ਤੇ ਗੁੱਸੇ ਦੀ ਤਿਉੜੀ ਆ ਜਾਂਦੀ ਹੈ, ਜੋ ਦੱਸ ਦਿੰਦੀ ਹੈ ਕਿ ਇਹ ਨਕਲੀ ਹੈ। ਜਰਾ ਜਿੰਨੀ ਸੱਟ ਨਾਲ ਇਹ ਮੱਥੇ ਤੇ ਤਿਉੜੀ ਪਾ ਲੈਂਦਾ ਹੈ। ਅਸਲ ਸੰਤ ਜਨਾਂ ਦਾ ਮੱਥਾ ਤਾਂ ਹਮੇਸ਼ਾ ਚਮਕਦਾ ਹੈ, ਕਦੇ ਘਬਰਾਉਂਦਾ ਨਹੀਂ, ਸਦਾ ਹੁਕਮ ਅੰਦਰ ਰਹਿੰਦਾ। ਤਾਂ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਮਿਹਰ ਦੀ ਨਜ਼ਰ ਕਰਨ ਵਾਲੇ ਅਕਾਲ ਪੁਰਖ ਦੀ ਬਖਸ਼ਿਸ਼ ਨਾਲ ਉਹਨਾਂ ਸੰਤ ਜਨਾਂ ਦੇ ਮੱਥੇ ਉੱਤੇ ਵਡਿਆਈ ਦਾ ਨਿਸ਼ਾਨ ਚਮਕ ਪੈਂਦਾ ਹੈ। ਇਸ ਦੇ ਨਾਲ ਹੀ ਕੌਣ ਕੱਚਾ ਹੈ, ਕੌਣ ਪੱਕਾ, ਉਸ ਬਾਰੇ ਅਗਲੀ ਤੁਕ ਅੰਦਰ ਗੁਰੂ ਸਾਹਿਬ ਕਿਰਪਾ ਕਰਦੇ ਹਨ ਕਿ ਕੱਚ ਪਕਾਈ ਉਥੈ ਪਾਏ। ਕੱਚ ਭਾਵ ਕੱਚਾ, ਕਚਿਆਈ ਵਾਲਾ ਕੌਣ ਹੈ? ਪਕਾਈ ਭਾਵ ਪੱਕਾ ਜਾਂ ਸੱਚਾ, ਸਚਿਆਰਾ ਕੌਣ ਹੈ? ਪੱਕਿਆ ਹੋਇਆ ਕੌਣ ਹੈ? ਇਸ ਦਾ ਨਿਰਣਾ ਉੱਥੇ ਭਾਵ ਸੱਚੇ ਦੇ ਦਰਬਾਰ ਅੰਦਰ ਪਾਏ ਭਾਵ ਪਾਈ ਜਾਂਦੀ ਹੈ। ਉਸ ਦੇ ਦਰਬਾਰ ਅੰਦਰ ਪਤਾ ਲੱਗਦਾ ਹੈ ਕਿ ਕੌਣ ਸੱਚਾ ਹੈ ਤੇ ਕੌਣ ਪੱਕਾ। ਜਿਵੇਂ ਕਿ ਬਾਬਾ ਫਰੀਦ ਜੀ ਆਪਣੇ ਸ਼ਬਦ ਅੰਦਰ ਫਰਮਾਉਂਦੇ ਹਨ ਕਿ ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸਕਾਂਡੇ ਕੱਚਿਆ।
ਭਾਵ ਸੱਚੇ ਉਹ ਹਨ ਜੋ ਰੱਬੀ ਪਿਆਰ ਵਿੱਚ ਪੱਕੇ ਹੋਏ ਹਨ, ਜੋ ਦਿਲੋਂ ਸੱਚੇ ਅਕਾਲ ਪੁਰਖ ਨਾਲ ਮੁਹੱਬਤ ਕਰਦੇ ਹਨ, ਉਹ ਪੱਕੇ ਹਨ, ਉਹ ਸੱਚੇ ਹਨ। ਅਤੇ ਕੱਚੇ ਉਹ ਹਨ ਜੋ ਕਹਿੰਦੇ ਹਨ ਕਿ ਅਸੀਂ ਵੀ ਅਕਾਲ ਪੁਰਖ ਨਾਲ ਪਿਆਰ ਕਰਦੇ ਹਾਂ, ਪਰ ਇਹ ਪਿਆਰ ਸਿਰਫ ਦਿਖਾਵਾ ਹੈ, ਸਿਰਫ ਉੱਤੋਂ ਉੱਤੋਂ ਹੈ। ਉਹਨਾਂ ਦੇ ਮਨ ਅੰਦਰ ਕੁਝ ਹੋਰ ਹੀ ਹੁੰਦਾ ਹੈ। ਤਾਂ ਜੋ ਅੰਦਰੋਂ ਕੁਝ ਹੋਰ ਤੇ ਬਾਹਰੋਂ ਕੁਝ ਹੋਰ ਹਨ, ਉਹ ਕੱਚੇ ਹਨ। ਪਰ ਗੁਰੂ ਪਿਆਰੋ, ਕੱਚੇ ਪੱਕੇ ਦਾ ਨਿਰਣੇ ਕੌਣ ਕਰੇਗਾ? ਇਹ ਨਿਰਣੈ ਗੁਰੂ ਤਾਂ ਕਰ ਸਕਦਾ ਹੈ, ਅਕਾਲ ਪੁਰਖ ਤਾਂ ਕਰ ਸਕਦਾ ਹੈ, ਪਰ ਅਸੀਂ ਤੁਸੀਂ ਨਹੀਂ। ਕਿਉਂ? ਕਿਉਂਕਿ ਅਕਸਰ ਦੇਖਿਆ ਗਿਆ ਹੈ ਕਿ ਜਿਸ ਨੂੰ ਅਸੀਂ ਮਾੜਾ ਚੰਗਾ ਬੋਲ ਦਿੰਦੇ ਹਾਂ, ਕਈ ਵਾਰ ਉਹੀ ਅੱਗੇ ਜਾ ਕੇ ਸਾਡੇ ਤੋਂ ਵੀ ਅਗਾਂਹ ਪਹੁੰਚਿਆ ਹੁੰਦਾ ਹੈ। ਜੋ ਅੱਜ ਨਸ਼ੇ ਕਰਦਾ ਹੈ, ਕੱਲ੍ਹ ਗੁਰੂ ਦਾ ਵਜ਼ੀਰ ਬਣਿਆ ਹੁੰਦਾ ਹੈ। ਤਾਂ ਸਾਡਾ ਨਿਰਣਾ ਕਦੇ ਵੀ ਸਹੀ ਨਹੀਂ ਹੋ ਸਕਦਾ, ਪਰ ਗੁਰੂ ਉਹ ਵੀ ਦੇਖ ਸਕਦਾ ਹੈ ਜੋ ਅਸੀਂ ਨਹੀਂ ਦੇਖ ਸਕਦੇ। ਇਸ ਲਈ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਕੱਚੇ ਪੱਕੇ ਦਾ ਪਤਾ ਉਸ ਦੇ ਦਰਬਾਰ ਅੰਦਰ ਲੱਗਦਾ ਹੈ। ਉਹ ਦਰਬਾਰ ਜੋ ਹਰੇਕ ਅੰਦਰ ਹੈ, ਉੱਥੇ ਹੀ ਨਿਬੇੜੇ ਹੁੰਦੇ ਹਨ। ਇਸ ਤੁਕ ਨੂੰ ਗੁਰੂ ਸਾਹਿਬ ਅੰਤਲੀ ਤੁਕ ਨਾਲ ਮਿਲਾਉਂਦੇ ਹੋਏ ਵਿਚਾਰ ਦੇ ਰਹੇ ਹਨ ਕਿ ਨਾਨਕ ਗਿਆ ਜਾਪੈ ਜਾਏ। ਸੋ ਅਸਲ ਵਿੱਚ ਕੌਣ ਪੱਕਾ ਹੈ, ਕੌਣ ਕੱਚਾ, ਇਹ ਧਰਮਖੰਡ ਵਿੱਚ ਹੀ ਪਤਾ ਲੱਗ ਜਾਂਦਾ ਹੈ। ਸਾਰੇ ਨਿਬੇੜੇ ਇੱਥੇ ਹੋ ਜਾਂਦੇ ਹਨ। ਹਰੇਕ ਦੇ ਮਨ ਅੰਦਰ ਜੋ ਦਰਬਾਰ ਹੈ, ਜੋ ਹਰ ਪਾਸੇ ਹੈ, ਉਹ ਨਿਆਂ ਕਰਦਾ ਹੈ। ਗੁਰੂ ਪਿਆਰੋ, ਅਸੀਂ ਤੁਸੀਂ ਨਿਆਂ ਨਹੀਂ ਕਰ ਸਕਦੇ, ਕਿਉਂਕਿ ਇਸ ਜਗਤ ਅੰਦਰ ਬਹੁਤ ਸਾਰੇ ਲੋਕ ਧਰਮ ਦੇ ਲਿਬਾਸ ਅੰਦਰ ਅਧਰਮੀ ਬਣੇ ਬੈਠੇ ਹਨ। ਸਾਨੂੰ ਲੱਗਦਾ ਹੈ ਕਿ ਉਹ ਬਹੁਤ ਧਰਮੀ ਹਨ, ਬੜਾ ਧਰਮ ਕਮਾ ਰਹੇ ਹਨ, ਪਰ ਅੰਦਰੋਂ ਉਹ ਕਿਹੋ ਜਿਹੇ ਹਨ ਇਹ ਗੁਰੂ ਹੀ ਜਾਣਦਾ ਹੈ, ਅਕਾਲ ਪੁਰਖ ਹੀ ਜਾਣਦਾ ਹੈ ਕਿ ਕੀ ਉਹ ਸੱਚੀ ਰੱਬੀ ਰੰਗ ਵਿੱਚ ਰੰਗੇ ਹੋਏ ਹਨ ਜਾਂ ਫਿਰ ਅੰਦਰੋਂ ਕੱਚੇ ਹਨ। ਸੋ ਕੌਣ ਕੱਚਾ ਹੈ, ਕੌਣ ਪੱਕਾ ਹੈ, ਇਸ ਬਾਰੇ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਹੇ ਨਾਨਕ, ਗਿਆ ਭਾਵ ਉੱਥੇ ਜਾਇਆ, ਭਾਵ ਮਨ ਅੰਦਰ ਜੋ ਰੱਬ ਦੀ ਦਰਗਾਹ ਹੈ, ਜਿੱਥੇ ਸਾਡੀ ਹਰ ਸੋਚ ਦਾ ਫੈਸਲਾ ਹੁੰਦਾ ਹੈ, ਜਿੱਥੋਂ ਸਾਨੂੰ ਪਤਾ ਲੱਗਦਾ ਹੈ ਕਿ ਅਸੀਂ ਕਿੰਨੇ ਸਹੀ ਤੇ ਕਿੰਨੇ ਗਲਤ ਹਾਂ, ਉੱਥੇ ਜਾਇਆ ਜਾਪੈ ਜਾਏ, ਭਾਵ ਉੱਥੇ ਜਾਇਆ ਹੀ ਪਤਾ ਲੱਗਦਾ ਹੈ ਕਿ ਕੌਣ ਕੱਚਾ ਹੈ, ਕੌਣ ਪੱਕਾ ਹੈ। ਗੁਰੂ ਪਿਆਰੋ, ਸੰਸਾਰ ਅੰਦਰ ਤਾਂ ਅਸੀਂ ਸੰਤ ਬਣ ਸਕਦੇ ਹਾਂ, ਚੰਗੇ ਬਣ ਸਕਦੇ ਹਾਂ, ਪਰ ਰੱਬ ਦੀ ਦਰਗਾਹ ਤੇ ਹੀ ਜਾ ਕੇ ਪਤਾ ਲੱਗਦਾ ਹੈ ਕਿ ਕੀ ਇਹ ਮਨ ਸੱਚਮੁੱਚ ਦਾ ਸੰਤ ਹੈ ਜਾਂ ਸੰਤ ਦੇ ਰੂਪ ਵਿੱਚ ਮੁਖੌਟਾ ਪਾਇਆ ਕੋਈ ਕੱਚਾ ਜਿਹਾ ਮਨ। ਤਾਂ ਧਰਮਖੰਡ ਵਿੱਚ ਸਿਰਫ ਧਰਮ ਬਾਰੇ ਪਤਾ ਹੀ ਨਹੀਂ ਲੱਗਦਾ, ਬਲਕਿ ਕੌਣ ਧਰਮ ਨਿਭਾ ਰਿਹਾ ਹੈ, ਕੌਣ ਨਹੀਂ, ਇਸ ਦਾ ਨਿਰਣੈ ਵੀ ਹੁੰਦਾ ਹੈ। ਅਤੇ ਸਿਰਫ ਨਿਰਣੈ ਹੀ ਨਹੀਂ ਹੁੰਦਾ, ਜੋ ਧਰਮ ਨੂੰ ਨਿਭਾਉਂਦਾ ਹੈ, ਜੋ ਨਿਯਮਾਂ ਨੂੰ ਮੰਨਦਾ ਹੈ, ਉਸ ਦੇ ਮੱਥੇ ਤੇ ਰੱਬੀ ਵਡਿਆਈ ਦਾ ਨਿਸ਼ਾਨ ਪੈ ਜਾਂਦਾ ਹੈ, ਉਹ ਉਸ ਦੇ ਦਰਬਾਰ ਵਿੱਚ ਪ੍ਰਵਾਨ ਹੋ ਜਾਂਦਾ ਹੈ, ਉਹੀ ਪੱਕਾ ਮੰਨਿਆ ਜਾਂਦਾ ਹੈ। ਤਾਂ ਇਹ ਹੈ ਧਰਮਖੰਡ, ਜਿੱਥੋਂ ਸੱਚਖੰਡ ਦੀ ਸ਼ੁਰੂਆਤ ਹੁੰਦੀ ਹੈ। ਸਭ ਤੋਂ ਪਹਿਲਾ ਨਿਯਮ ਹੀ ਹੈ ਨਿਯਮ ਅੰਦਰ ਚੱਲਣਾ, ਧਰਮ ਅੰਦਰ ਚੱਲਣਾ। ਜੋ ਇਸ ਰਸਤੇ ਤੇ ਤੁਰਦਾ ਹੈ ਉਹੀ ਅਗਲੇ ਪੜਾਅ ਤੇ ਪੁੱਜਦਾ ਹੈ, ਜਿਸ ਦੀ ਵਿਚਾਰ ਅਗਲੀ ਵੀਡੀਓ ਰਾਹੀਂ ਗੁਰੂ ਸਾਹਿਬ ਦੀ ਕਿਰਪਾ ਨਾਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।